ਜਿਹਨੂੰ ਪਰਮੇਸ਼ਰ ਦਾ ਦਰਜਾ ਦਿੱਤਾ ਜਾਂਦਾ, ਵੀ ਮੇਰੇ ਬੱਚਿਆਂ ਦਾ ਖਿਆਲ ਰੱਖੀ। ਸਭ ਤੋਂ ਵੱਡੀ ਕੁੜੀ ਆਪਣੀ ਜਿਹੜੀ ਭੋਲੀ ਆ, ਰੱਬ ਦੀ ਆ, ਉਹਨੂੰ ਕੁਝ ਨਹੀਂ ਪਤਾ, ਵੀ ਉਹਦਾ ਖਾਸ ਖਿਆਲ। ਮੰਮੀ ਨੂੰ ਕੀ ਹੋ ਗਈ ਤੇਰੀ ਨੂੰ?
ਮੰਮੀ ਨੂੰ ਅੱਗ ਲੱਗ ਗਈ ਸੀ।
ਹਾਂ, ਕਿਵੇਂ ਪੁੱਤ?
ਤੇ ਉਹ ਹੈ ਸਾਡੇ ਘਰੇ ਕੱਪੜੇ ਕੁੱਪੜੇ ਪਏ ਸੀਗੇ, ਉਹ ਹੈ ਭਾਂਡੇ ਧੋ ਕੇ ਅੱਗ ਜਲਾ ਕੇ ਹੈ ਸੇਕਦੇ ਪਏ ਸੀ। ਉਹ ਸਲਵਾਰ 'ਤੇ ਚਿੰਗਾਰੀ ਪੈ ਗਈ ਤੇ ਮੰਮੀ ਨੇ ਐਂ ਨਹੀਂ ਕੀਤਾ, ਹਿਲਾ ਤੀ ਸਲਵਾਰ। ਉਹ ਇੱਥੋਂ ਲੈ ਕੇ ਤੇ ਥੱਲੇ ਤੇ ਪੈਰਾਂ ਤੱਕ ਸਾਰੇ ਮੱਚ ਗਏ।
ਸਾਰੇ ਮੱਚ ਗਏ।
ਫਿਰ ਸਾਡੇ ਗਵਾਂਢੀ ਸੀ, ਉਹਨੇ ਕਾਲ ਕਾਲ ਚੋਂ ਕੀ ਕਰੇ, ਫਿਰ ਉਹਨੂੰ ਚੱਕ ਕੇ ਪਾਣੀ ਪਾਤਾ ਸੀ। ਫਿਰ ਪਾਣੀ ਪਾਤਾ, ਫਿਰ ਫਰੀਦਕੋਟ ਲੈ ਗਏ। ਫਰੀਦਕੋਟ 7-8 ਲੱਖ ਰੁਪਇਆ ਸਾਡੇ ਲੱਗਿਆ।
ਕਿਹਨੇ ਲਾਇਆ ਉਹ?
ਮਤਲਬ ਅਸੀਂ ਵੀ ਲਗਾਏ, ਜਨਤਾ ਨੇ ਇਕੱਠਾ ਕੀਤਾ ਸੀਗਾ।
ਸੰਗਤ ਪਿੰਡ ਵਾਲਿਆਂ ਨੇ।
ਹਾਂ, ਉਹਨਾਂ ਨੇ ਕੀਤਾ। ਫਿਰ ਮੇਰੇ ਮਾਂ ਨੂੰ ਛੁੱਟੀ ਮਿਲ ਗਈ ਸੀ, ਫਿਰ ਉਸ ਘਰੇ ਆ ਗਏ। ਸਾਡੇ ਘਰ ਉੱਥੇ ਵੋਟਾਂ ਪਈਆਂ ਸੀ, ਉਸ ਦਿਨ ਮੇਰੀ ਮੰਮੀ ਨੇ ਪਾਪਾ ਦਾ ਹੱਥ ਫੜ ਕੇ ਮੁੱਕ ਗਏ ਸੀ।
ਮੰਮੀ ਨੇ ਪਾਪਾ ਨੂੰ ਜਾਂਦੇ ਜਾਂਦੇ ਕਿਹਾ ਵੀ ਮੇਰੇ ਬੱਚਿਆਂ ਦਾ ਖਿਆਲ ਰੱਖਿਓ, ਹਨਾ? ਇਹ ਕਿਹਾ ਸੀ?
ਹਾਂ, ਮੈਨੂੰ ਨਹੀਂ।
ਇੰਨਾ ਨਹੀਂ ਪਤਾ, ਹਨਾ? ਯਾਨੀ ਕਿ ਮੰਮੀ ਤੇਰੇ ਪਾਪਾ ਦਾ ਹੱਥ ਫੜ ਕੇ ਉਹਨਾਂ ਦੀ ਮੌਤ ਹੋ ਗਈ।
ਹਾਂ,
ਫਿਰ ਇਹ 4 ਸਾਲ ਪਹਿਲਾਂ ਦੀ ਗੱਲ ਆ ਪੁੱਤ?
ਹਾਂ।
ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਪੜ੍ਹ ਰਹੇ ਹੋ, ਸਕੂਲੇ ਜਾਂਦੇ ਹੋ। ਤੂੰ ਕਿਹੜੀ ਕਲਾਸ 'ਚ ਆ?
6।
ਛੇਵੀਂ 'ਚ, ਇਹ ਤੀਜੀ 'ਚ ਆ ਦੋਨੋਂ। ਤੇ
ਹਾਂ, 6।
ਇਹ ਨਹੀਂ ਪੜ੍ਹਨ ਲੱਗੀ ਕਦੇ ਵੀ। ਠੀਕ ਹੈ ਪੁੱਤ। ਤੇ ਪੁੱਤ ਹੁਣ ਕੀ ਪ੍ਰੋਬਲਮ ਆਈ ਸੀ ਫਿਰ?
ਹੁਣ ਪ੍ਰੋਬਲਮ ਆਈ ਸੀ, ਮਤਲਬ ਇਹਦੇ ਨਾਲ ਹੈ ਗੰਦਾ ਹੋਇਆ ਤੇ ਉਹ ਹੈ ਇੰਨਾ ਵੀ ਸਾਨੂੰ ਪਤਾ ਨਹੀਂ ਸੀ ਵੀ ਕਿਹਨੇ ਕੀਤਾ। ਨਾ ਮੇਰੇ ਪਾਪਾ ਕੇਸ ਲੈਂਦਾ ਪਿਆ ਸੀਗਾ, ਨਾ ਕੇਸ ਕਰਦਾ ਪਿਆ ਸੀਗਾ ਕਿਸੇ ਦੇ। ਫਿਰ ਹੈ ਮੇਰੇ ਡੈਡੀ ਕਹਿੰਦਾ ਆਪਾਂ ਇਹਨੂੰ ਛੱਡ ਕੇ ਭੱਜ ਜਾਂਦੇ ਹਾਂ, ਮਤਲਬ ਬਾਹਰ ਜਾ ਵੜਦੇ ਹਾਂ। ਤੇ ਮੈਂ ਇਹ ਗੱਲ ਮੈਂ ਇਹਦੇ ਦਿਮਾਗ 'ਚ ਪਾ ਲਈ, ਮੈਂ ਕਿਹਾ ਇਹ ਕਿਵੇਂ ਛੱਡਣਗੇ, ਇਹ ਕਿੱਥੇ ਰਹੂਗੀ।
ਤੈਨੂੰ ਤਿੰਨਾਂ ਨੂੰ ਕਹਿੰਦੇ ਵੀ ਆਪਾਂ ਭੱਜ ਜਾਂਦੇ ਹਾਂ।
ਫਿਰ ਹਾਂ, ਆਪਾਂ ਤਿੰਨੇ ਚੱਲਦੇ ਹਾਂ, ਛੱਡ ਦਿੰਦੇ ਹਸਪੀਟਲ, ਸਿਵਲ ਹਸਪੀਟਲ ਸੀ ਅਸੀਂ।
ਅੱਛਾ।
ਮੈਂ ਕਿਹਾ ਕਿ ਡੈਡੀ ਤੂੰ ਜਾਣਾ ਤਾਂ ਮੈਂ ਉਸ ਟਾਈਮ ਜਾਣ ਦੇ ਦੂੰਗਾ ਉਹਦੀ। ਫਿਰ ਮੇਰੇ ਪਾਪਾ ਉੱਥੇ ਰੁਕ ਗਏ। ਫਿਰ ਮੈਂ ਪਾਪਾ ਨੂੰ ਮੇਰੀ ਦੀਦੀ ਨੂੰ ਪੁੱਛਿਆ ਵੀ ਕਿੰਨੇ ਕਿੰਨੇ ਕੀਤਾ।
ਇਹ ਹੋਇਆ ਕੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਅਸੀਂ ਪੁੱਛਿਆ।
ਨਹੀਂ, ਪਹਿਲਾਂ ਜਦੋਂ ਗੱਲ ਕੀ ਹੋਈ ਘਰੇ ਬਲੱਡ ਵਾਲੀ?
ਡੈਡ ਮਤਲਬ ਪਹਿਲਾਂ ਇਹਦੀ ਬਲੀਡਿੰਗ ਆਈ ਸੀ।
ਅੱਛਾ, ਘਰੇ ਜਦੋਂ ਤੁਸੀਂ ਤਿੰਨੋਂ ਚਾਰੋਂ ਜਾਣੇ ਘਰੇ ਸੀ?
ਇਹਦਾ ਹਾਂ, ਅਸੀਂ ਇਹ ਤਿੰਨ ਘਰੇ ਸੀ। ਮੈਂ ਖਾਣਾ ਲੈ ਕੇ ਆਇਆ, ਝੋਲਾ ਮੇਰੇ ਹੱਥ 'ਚ ਸੀ। ਇਹਨਾਂ ਨੇ ਮੈਨੂੰ ਦੱਸਿਆ, ਮੈਂ ਝੋਲਾ ਸਿੱਟਤਾ। ਤੇ ਫਿਰ ਮੈਨੂੰ ਦੇਖਿਆ ਇਹ ਘਰੇ ਪਈ ਸੀ। ਫਿਰ ਮੈਨੂੰ ਕੱਪੜੇ ਦਿੱਤੇ, ਫਿਰ ਕੱਪੜੇ ਦਿੱਤੇ, ਬਲੀਡਿੰਗ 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 ਆਈ, ਵਾਧੂ ਆਈ, ਖੂਨ ਹੀ ਨਿਕਲੇ ਇਹਦੇ ਸਿਰ ਬਹੁਤ।
ਖੂਨ ਹੀ ਖੂਨ ਨਿਕਲੀ ਜਾਂਦਾ ਸੀ।
ਮੈਂ ਉਸ ਦਿਨ ਮੈਨੂੰ ਆਇਆ ਸੀ ਮੈਂ ਕੀ ਕਰਨਾ। ਫਿਰ ਇਹਦੇ ਇਲਾਜ, ਫਿਰ ਲੋਕ ਜਾਂਦੇ ਸੀ, ਖੂਨ ਦੇ ਕੇ ਜਾਂਦੇ ਸੀ ਇਹਨੂੰ। ਫਿਰ ਇਹਦੇ ਇਹ ਜੱਕ ਬਚੀ।
ਫਿਰ ਇਹਦੇ ਖੂਨ ਚੜਿਆ, ਬਹੁਤ ਲੋਕਾਂ ਨੇ ਦਿੱਤਾ।
ਹਾਂ, ਬਹੁਤ। ਫਿਰ ਅਸੀਂ ਆ ਗਏ ਆਸ਼ਰਮ 'ਚ, ਫਿਰ ਉਹਨਾਂ ਨੂੰ ਰੱਖਿਆ। ਫਿਰ ਇਹਦੇ ਗਵਾਹ ਹੁੰਦੇ ਆ, ਮਤਲਬ ਕੋਰਟ 'ਚ ਲੈ ਕੇ ਜਾਂਦੇ ਆ।
ਤੇ ਇਹ ਕਾਹਦੇ ਤੇ ਕਿਹਦੇ ਤੇ ਕਰਦੇ ਗਵਾਹੀ, ਪਾਪਾ ਤੇ?
ਮਤਲਬ ਇਹਨੂੰ ਪੁੱਛਦੇ ਆ ਵੀ ਤੇਰੇ ਨਾਲ ਇਹ ਚੀਜ਼ਾਂ ਹੋਈਆਂ।
ਤੇ ਪਾਪਾ ਨੂੰ ਜੇਲ੍ਹ ਲੈ ਗਏ ਫੜ ਕੇ?
ਹਾਂ, ਸਾਰਾ ਕੁਛ ਮੈਂ ਕਰਾਤਾ। ਫਿਰ ਮੈਂ ਉਸ ਦਿਨ ਹੀ ਟਾਈਮ ਮੈਨੂੰ ਦੱਸਿਆ, ਮੇਰੀ ਦੀਦੀ ਨੇ ਪੁੱਛਿਆ ਕੀਤਾ ਕਿਹਨੇ ਹੈ। ਫਿਰ ਮੇਰੇ ਡੈਡੀ ਕਹਿੰਦਾ ਹੈ ਮੈਂ ਸ਼ਰਾਬ ਪੀ ਕੇ ਕੀਤਾ, ਦਾਰੂ ਪੀ ਕੇ ਕੀਤਾ ਇਹ ਕੰਮ।
ਤੇਰਾ ਡੈਡੀ ਕਹਿੰਦਾ।
ਹਾਂ, ਤੇ ਅਸੀਂ ਰਾਤੀ ਰਾਤੀ ਫਿਰ ਮੈਂ ਸਵੇਰੇ ਮੈਨੂੰ ਨੀਂਦ ਨਹੀਂ ਆਈ। ਮੈਂ ਸਵੇਰੇ ਉੱਠਿਆ, ਦੋ ਜਣਿਆਂ ਨੂੰ ਲਿੱਤਾ ਉਹਦੇ ਬੰਦਿਆਂ ਨੂੰ, ਤੇ ਫਿਰ MC ਨੂੰ ਲਿੱਤਾ ਇੱਕ, ਤੇ ਫਿਰ ਉਹਨਾਂ ਨੂੰ ਮੈਂ ਜੇਲ੍ਹ ਕਰਾ ਕੇ ਫਿਰ ਸਾਰ ਕਾਰਵਾਈ ਕਰੂਈ ਹੁੰਦੀ ਪਈ ਆ।
ਸ਼ਾਬਾਸ਼ ਪੁੱਤ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਬੇਟਾ। ਮਤਲਬ ਜਦੋਂ ਡੈਡੀ ਨੂੰ ਫੜਾਇਆ ਪੁਲਿਸ ਨੂੰ ਹਨਾ, ਇਹਨੂੰ ਹਸਪਤਾਲ ਦਾਖਲ ਕਰਾਇਆ, ਠੀਕ ਕਰਾਇਆ, ਪੁੱਤ ਤੂੰ ਸਾਰਾ ਇਕੱਲੇ ਨੇ ਕੀਤਾ, ਬਹੁਤ ਵੱਡੀ ਗੱਲ ਆ ਤੇਰੀ, ਬਹੁਤ ਦਲੇਰੀ ਦੀ ਗੱਲ ਆ, ਬਹੁਤ ਚੰਗਾ ਕੰਮ ਕੀਤਾ। ਤੇ ਪਾਪਾ ਕੀ ਕੰਮ ਕਰਦੇ ਪੁੱਤ?
ਰੇੜੀ ਪੋਪਲੇ ਚਿਪਸ ਲਗਾਉਂਦੇ ਆ, ਕੁਰਕੁਰੇ ਕਰਕਰੇ।
ਘਰੇ ਹੀ ਬਣਾਉਂਦੇ ਕੁਰਕੁਰੇ?
ਮਤਲਬ ਲੈ ਕੇ ਕੱਚੇ ਆਉਂਦੇ ਆ, ਸੁਕਾ ਕੇ ਫਿਰ ਤਲਦੇ ਆ,
ਘਰੇ ਸੁਕਾ ਕੇ ਫਿਰ ਤਲਦੇ ਆ, ਫਿਰ ਤਲ ਕੇ ਵੇਚਦੇ ਆ।
ਹਾਂ।
ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਸੀਂ ਇਹ ਗੱਲ ਸੁਣੀ ਹੈ ਸਾਰੀ, ਮੰਨ ਲਓ ਇਹ ਧਰਤੀ ਫਟੀ ਨਹੀਂ, ਇਹ ਬੱਚੇ, ਪਰਿਵਾਰ, ਉਹ ਇਨਸਾਨ ਜ਼ਮੀਨ 'ਚ ਨਹੀਂ ਸਮਾਇਆ ਜਿਹੜਾ ਆਪਣੀ ਸਕੀ ਧੀ ਨਾਲ, ਜਿਹਨੂੰ ਜਨਮ ਦਿੱਤਾ ਹੋਵੇ, ਉਹਦੇ ਨਾਲ ਕੁਕਰਮ ਕਰ ਰਿਹਾ ਸੀ। ਔਰ ਉਹ ਬੱਚੀ ਇੱਕ ਸਿੱਧੀ ਪੱਧਰੀ ਮੰਦਬੁੱਧੀ ਆ। ਸਭ ਤੋਂ ਘਟੀਆ ਗੱਲ ਤਾਂ ਵੀ ਉਹ ਮੰਦਬੁੱਧੀ ਬੱਚੀ ਨਾਲ, ਜਿਹਨੂੰ ਪਤਾ ਹੀ ਨਹੀਂ ਵਿਚਾਰੀ ਨੂੰ, ਜਿਹਨੂੰ ਸੋਝੀ ਹੋਈ ਨਹੀਂ ਕੋਈ। ਔਰ ਦੂਸਰੀ ਗੱਲ ਦੇਖੋ, ਬੱਚੇ ਨੇ ਦੱਸਿਆ, ਜਿਨ੍ਹਾਂ ਦੀ ਪੂਰੀ ਗੱਲ ਤੁਹਾਡੇ ਨਾਲ ਸਾਂਝੀ ਕਰੀਏ, ਆ ਕੇ ਇੱਥੇ ਰਹਿਣ ਲੱਗ ਜਾਂਦਾ ਪੰਜਾਬ 'ਚ, ਰੇਹੜੀ ਲਾਉਣ ਲੱਗ ਜਾਂਦਾ ਆ ਕੇ। ਅਸੀਂ ਇਹਨਾਂ ਦੇ ਨਾਮ, ਪਿੰਡ ਦਾ ਨਾਮ ਜਾਂ ਕੋਈ ਹੋਰ ਗੱਲ ਬਿਲਕੁਲ ਨਹੀਂ ਸ਼ੇਅਰ ਕਰਾਂਗੇ, ਕਿਉਂਕਿ ਕੇਸ ਆ ਜਿਹੜਾ ਅਜੇ ਕੋਰਟ ਦੇ ਵਿੱਚ ਚੱਲ ਰਿਹਾ। ਉਸ ਘਟੀਆ ਤੇ ਮਾੜੇ ਬੰਦੇ ਨੂੰ ਜੇਲ੍ਹ ਭੇਜਿਆ ਹੋਇਆ ਵਾ। ਤੇ ਇੱਥੇ ਆ ਕੇ ਉਹ ਰੇਹੜੀ ਲਾਉਣ ਲੱਗ ਜਾਂਦਾ ਤੇ ਬੱਚਿਆਂ ਦਾ ਜਨਮ ਹੁੰਦਾ, ਚਾਰ ਬੱਚੇ ਹੁੰਦੇ ਆ ਉਹਦੇ। ਜਿਹੜਾ ਸਭ ਤੋਂ ਪਹਿਲੀ ਬੇਟੀ ਹੁੰਦੀ ਆ, ਉਹ ਜਨਮ ਤੋਂ ਹੀ ਮੰਦਬੁੱਧੀ ਪੈਦਾ ਹੁੰਦੀ ਹੈ। ਔਰ ਉਸ ਬੱਚੀ ਨੂੰ ਰੱਬ ਨੇ ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀ ਵੀ ਉਹਨੂੰ ਕੋਈ ਸੋਝੀ ਨਹੀਂ। ਉਸ ਤੋਂ ਬਾਅਦ ਇੱਕ ਬੇਟਾ ਹੁੰਦਾ, ਫਿਰ ਇੱਕ ਬੇਟੀ ਹੁੰਦੀ, ਫਿਰ ਇੱਕ ਬੇਟਾ ਹੁੰਦਾ। ਚਾਰ ਬੱਚਿਆਂ ਦੇ ਨਾਲ ਉਹ ਇੱਥੇ ਰਹਿੰਦਾ ਕਿਰਾਏ ਦੇ ਮਕਾਨ ਦੇ ਵਿੱਚ, ਔਰ ਉਹਦੀ ਘਰ ਵਾਲੀ ਉਹਦੇ ਨਾਲ ਕੰਮ ਕਰਾਉਂਦੀ ਆ। ਕੁਰਕੁਰੇ ਲੇਜ਼ ਬਣਾਉਂਦੇ ਆ, ਕੱਚੇ ਲੇਜ਼ ਲਿਆਉਂਦੇ ਆ, ਘਰੇ ਲਿਆ ਕੇ ਤਲ ਕੇ ਬਣਾ ਕੇ ਰੇਹੜੀ 'ਚ ਪਾ ਕੇ ਪੈਕਟਾਂ 'ਚ ਵੇਚ ਕੇ ਆਉਂਦਾ। ਤਾਂ ਇੱਕ ਦਿਨ ਲੇਜ਼ ਬਣਾਉਂਦੀ ਘਰ ਵਾਲੀ ਦੇ ਅੱਗ ਲੱਗ ਜਾਂਦੀ ਕੱਪੜਿਆਂ ਨੂੰ ਤੇ ਉਹ ਮੱਚ ਜਾਂਦੀ ਹੈ। ਹਸਪਤਾਲ ਲੈ ਜਾਂਦੇ ਆ ਪਿੰਡ ਵਾਲੇ, ਆਸੇ-ਪਾਸੇ ਦੇ ਲੋਕ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਤਾਂ ਇਹ ਰੀਤ ਆ ਵੀ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕਰਨ ਵਾਲੇ ਲੋਕਾਂ ਦੇ ਵਾਰਸ ਸੀ, ਤੇ ਉਹਨਾਂ ਨੇ ਤਾਂ ਇਹਦੀ ਮਦਦ ਕਰਨੀ ਸੀ। 7 ਲੱਖ ਰੁਪਈਆ ਉਸ ਪਰਦੇਸਣ ਭੈਣ ਤੇ ਲੱਗਿਆ, ਪਿੰਡ ਵਾਲੇ ਖਰਚਾ ਕਰਦੇ ਆ, ਉਹਦੀ ਜਾਨ ਬਚਾਉਂਦੇ ਆ। ਉਹ ਘਰੇ ਆ ਜਾਂਦੀ ਆ। ਘਰੇ ਆ ਕੇ ਉਹ ਆਪਣੇ ਘਰ ਵਾਲੇ ਦਾ ਹੱਥ ਫੜ ਕੇ, ਜੋ ਕਿ ਬੱਚਾ ਦੱਸ ਰਿਹਾ ਵੀ ਮੰਮੀ ਨੇ ਪਾਪਾ ਦਾ ਹੱਥ ਫੜਿਆ, ਹੱਥ ਫੜ ਕੇ ਮੰਮੀ ਮੁੱਕ ਗਈ।
ਤੇ ਉਹ ਪੂਰੀ ਹੋ ਜਾਂਦੀ ਹੈ। ਹੱਥ ਫੜ ਕੇ ਉਹਨੇ ਕਿਹੜਾ ਬਚਨ ਲਿਆ ਸੀ ਆਪਣੇ ਪਤੀ ਤੋਂ, ਆਪਣੇ ਪਰਮੇਸ਼ਰ ਤੋਂ, ਜਿਹਨੂੰ ਪਰਮੇਸ਼ਰ ਦਾ ਦਰਜਾ ਦਿੱਤਾ ਜਾਂਦਾ, ਵੀ ਮੇਰੇ ਬੱਚਿਆਂ ਦਾ ਖਿਆਲ ਰੱਖੀ, ਸਭ ਤੋਂ ਵੱਡੀ ਕੁੜੀ ਆਪਣੀ ਜਿਹੜੀ ਭੋਲੀ ਆ, ਰੱਬ ਦੀ ਆ, ਉਹਨੂੰ ਕੁਝ ਨਹੀਂ ਪਤਾ, ਵੀ ਉਹਦਾ ਖਾਸ ਖਿਆਲ ਰੱਖੀ। ਇਹ ਕਹਿ ਕੇ ਉਹ ਪੂਰੀ ਹੋ ਜਾਂਦੀ ਹੈ। ਤੇ ਉਹਦੇ ਮਰਨ ਤੋਂ ਪਤਾ ਨਹੀਂ ਕਿੰਨੇ ਸਮੇਂ ਬਾਅਦ ਉਹ ਦਰਿੰਦਾ ਸ਼ਰਾਬ ਪੀ ਕੇ ਉਸੇ ਬੱਚੀ ਨਾਲ ਕੁਕਰਮ ਕਰਨ ਲੱਗ ਜਾਂਦਾ ਤੇ ਉਹ 8-9 ਸਾਲ ਦੀ ਬੱਚੀ ਦੇ ਨਾਲ ਗਲਤ ਕੰਮ ਕਰਦਾ। ਜਦੋਂ ਬੱਚੀ 13 ਸਾਲਾਂ ਦੀ ਹੁੰਦੀ ਆ, 12-13 ਸਾਲਾਂ ਦੀ, ਤਾਂ ਉਹਦੇ ਗਰਭ ਦੇ ਵਿੱਚ ਆਪਣੇ ਬਾਪ ਦਾ ਬੱਚਾ ਠਹਿਰ ਜਾਂਦਾ, ਉਹ ਕਨਸੀਵ ਕਰ ਲੈਂਦੀ ਹੈ। ਜਦੋਂ ਬੱਚੀ 6-7 ਮਹੀਨਿਆਂ ਦੀ ਪ੍ਰੈਗਨੈਂਟ ਹੋ ਜਾਂਦੀ ਆ ਤਾਂ ਉਹ ਬੰਦਾ, ਉਹ ਦਰਿੰਦਾ ਲਿਆ ਕੇ ਆਪਣੀ ਬੇਟੀ ਨੂੰ ਕੋਈ ਨਾ ਕੋਈ ਐਸੀ ਚੀਜ਼ ਖਵਾਉਂਦਾ ਜਿਹਦੇ ਨਾਲ ਉਹਦਾ ਮਿਸਕੈਰੇਜ ਹੋ ਜਾਵੇ, ਅਬੋਰਸ਼ਨ ਹੋ ਜਾਵੇ। ਤੇ ਘਰੇ ਆਪ ਕੰਮ ਤੇ ਚਲੇ ਜਾਂਦਾ, ਬੇਟੀ ਘਰੇ ਆ, ਬੱਚੇ ਸਕੂਲ ਗਏ ਹੋਏ ਆ। ਜਦੋਂ ਬੱਚੇ ਆ ਕੇ ਦੇਖਦੇ ਆ ਘਰੇ ਬੇਟੀ ਦੇ ਸਾਰੇ ਕੱਪੜੇ ਖੂਨ ਨਾਲ, ਬਿਨਾਂ ਕੱਪੜਿਆਂ ਤੋਂ ਪਈ, ਘਰੇ ਬਲੱਡ ਹੀ ਬਲੱਡ ਪਿਆ, ਤਾਂ ਛੋਟਾ ਜਿਹਾ ਬੱਚਾ ਰੌਲਾ ਪਾਉਂਦਾ, ਪਿੰਡ ਵਾਲਿਆਂ ਨੂੰ ਸੱਦਦਾ, ਹਸਪਤਾਲ ਲੈ ਕੇ ਜਾਂਦੇ ਆ। ਪਤਾ ਲੱਗਦਾ ਵੀ ਇਹ ਪ੍ਰੈਗਨੈਂਟ ਆ ਬੱਚੀ, ਬੋਲਣ ਜੋਗੀ ਨਹੀਂ, ਦੱਸਣ ਜੋਗੀ ਨਹੀਂ, ਕੁਝ ਵੀ, ਉਹਨੂੰ ਤਾਂ ਸੋਝੀ ਹੋਈ ਨਹੀਂ। ਤਾਂ ਬਾਪ ਨੂੰ ਕਹਿੰਦੇ ਆ ਵੀ ਤੂੰ ਪਰਚਾ ਦਰਜ ਕਰਾ ਦੇ। ਬਾਪ ਪਰਚਾ ਦਰਜ ਕਰਾਉਣ ਨੂੰ ਅੱਗੇ ਨਹੀਂ ਵੱਧਦਾ, ਕਿਸੇ ਹੋਰ ਦਾ ਨਾਂ ਨਹੀਂ ਦੱਸਦਾ। ਪਿੰਡ ਵਾਲੇ ਵੀ, ਪੁਲਿਸ ਵਾਲੇ ਵੀ ਪੁੱਛਦੇ ਆ ਤੇ ਅਖੀਰ ਉਹਦੀ ਕਰਤੂਤ ਪਤਾ ਲੱਗਦੀ ਹੈ ਵੀ ਇਹਨੇ ਕੀਤਾ ਸਭ ਕੁਝ। ਤੇ ਹੁਣ ਉਹ ਜੇਲ੍ਹ 'ਚ ਆ ਤੇ ਉਹ ਬੱਚਿਆਂ ਨੂੰ ਸਰਕਾਰੀ ਆਸ਼ਰਮ 'ਚ ਪਹੁੰਚਦਾ ਕਰ ਦਿੱਤਾ ਗਿਆ। ਤਾਂ ਵਾਹਿਗੁਰੂ ਦੀ ਕਿਰਪਾ ਹੋਈ, ਉਸ ਤੋਂ ਬਾਅਦ ਸਾਡੇ ਨਾਲ ਸੰਪਰਕ ਹੋਇਆ। ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਭੈਣਾਂ ਦਾ ਜਿਨ੍ਹਾਂ ਨੇ ਇਹਨਾਂ ਬੱਚਿਆਂ ਦੀ ਸੇਵਾ ਸਾਨੂੰ ਬਖਸ਼ੀ। ਫਿਰ ਸਰਕਾਰੀ ਆਸ਼ਰਮ ਤੋਂ ਹੁਣ ਬੱਚੇ ਸਾਡੇ ਕੋਲੇ ਸੁਪਨਿਆਂ ਦੇ ਘਰ ਪਹੁੰਚ ਗਏ। ਔਰ ਇਹਨਾਂ ਬੱਚਿਆਂ ਦੀ ਜ਼ੁਬਾਨੀ ਇਹ ਗੱਲ ਜਿਹੜੀ ਤੁਹਾਨੂੰ ਦੱਸ ਰਹੇ ਹਾਂ, ਇਹ ਸੁਣੀ ਇਹਨਾਂ ਕੰਨਾਂ ਨੇ। ਔਰ ਜਿਹਦੇ ਨਾਲ ਇਹ ਸਾਰਾ ਕੁਝ ਹੋਇਆ, ਉਹਨੂੰ ਤਾਂ ਪਤਾ ਵੀ ਨਹੀਂ ਕੀ ਹੋ ਗਿਆ ਮੇਰੇ ਨਾਲ, ਉਹਨੂੰ ਤਾਂ ਸੋਝੀ ਵੀ ਨਹੀਂ ਵਿਚਾਰੀ ਨੂੰ। ਇਹ ਅੱਜ ਦੇ ਹਾਲਾਤ ਨੇ ਦੁਨੀਆ ਦੇ। ਅਸੀਂ ਬੇਨਤੀ ਕਰਦੇ ਹਾਂ, ਅਸੀਂ ਨਾ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਨਹੀਂ ਹੈਗੇ, ਪਰ ਅਸੀਂ ਪ੍ਰਵਾਸੀ ਮਜ਼ਦੂਰਾਂ ਵਾਸਤੇ ਇੱਕ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇੱਕ ਤਾਂ ਜਦੋਂ ਇਹ ਪੰਜਾਬ ਆਉਂਦੇ ਆ ਉੱਥੋਂ ਆਪਣੇ ਦੇਸ਼ ਛੱਡ ਕੇ ਉੱਧਰੋਂ ਇੱਥੇ ਆਇਆਂ ਦੀ ਪੂਰੀ ਵੈਰੀਫਿਕੇਸ਼ਨ ਕਰੋ, ਪੂਰੀ ਉਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਹੋਵੇ ਪ੍ਰੋਪਰ ਵੀ ਕੌਣ ਆ, ਕਿੱਥੋਂ ਆਇਆ, ਕਿੱਦਾਂ ਦਾ ਉਹ ਕ੍ਰਿਮੀਨਲ ਮਾਈਂਡਡ ਆ ਜਾਂ ਉਹ ਕੋਈ ਨਾਰਮਲ ਇਨਸਾਨ ਆ।
ਔਰ ਫਿਰ ਜਦੋਂ ਉਹਨਾਂ ਦੇ ਆਧਾਰ ਕਾਰਡ ਬਣਦੇ ਆ, ਉਹਨਾਂ ਦੀਆਂ ਵੋਟਾਂ ਬਣਦੀਆਂ ਇੱਥੇ, ਉਹਦੇ ਵਾਸਤੇ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾਇਆ ਜਾਵੇ ਵੀ ਕੁਝ ਸਮਾਂ ਉਹ ਰਹਿਣ ਇੱਥੇ, ਸਾਬਤ ਕਰਨ ਪੰਜਾਬ ਦੇ ਵਿੱਚ ਰਹਿ ਕੇ ਵੀ ਅਸੀਂ ਇਸ ਪੰਜਾਬ ਦੇ ਵਿੱਚ ਰਵਾਂਗੇ ਤਾਂ ਵਧੀਆ ਤਰੀਕੇ ਨਾਲ, ਇਮਾਨਦਾਰੀ ਨਾਲ, ਅਸੀਂ ਕ੍ਰਿਮੀਨਲ ਮਾਈਂਡ ਦਾ ਨਹੀਂ, ਇੱਕ ਚੰਗੇ ਮਨ ਨਾਲ ਇੱਥੇ ਰਹਾਂਗੇ। ਕੋਈ ਇਸ ਤਰ੍ਹਾਂ ਦੇ ਪੈਰਾਮੀਟਰ ਸੈੱਟ ਹੋਣੇ ਚਾਹੀਦੇ ਆ ਵੀ ਜਿਹੜੇ ਇਹਨਾਂ ਲੋਕਾਂ ਨੂੰ ਘੱਟੋ ਘੱਟ ਵੈਰੀਫਾਈ ਤਾਂ ਕੀਤਾ ਜਾਵੇ ਵੀ ਇਹ ਕੌਣ ਆ। ਅੱਜ ਉੱਤਰਾਖੰਡ ਚਲੇ ਜਾਈਏ, ਅੱਜ ਹਿਮਾਚਲ ਚਲੇ ਜਾਈਏ, ਰਾਜਸਥਾਨ, ਕਿੰਨੀਆਂ ਸਟੇਟਾਂ ਦਾ ਨਾਮ ਲਈਏ ਵੀ ਆਪਾਂ ਉੱਥੇ ਜ਼ਮੀਨ ਨਹੀਂ ਲੈ ਸਕਦੇ, ਆਪਾਂ ਉੱਥੇ ਵੋਟ ਨਹੀਂ ਬਣਾ ਸਕਦੇ ਆਪਦੀ। ਉਸੇ ਤਰ੍ਹਾਂ ਪੰਜਾਬ ਵੀ ਜ਼ਰਖੇਜ਼ ਧਰਤੀ ਆ, ਇੱਥੇ ਵੀ ਖੇਤੀਬਾੜੀ ਸੂਬਾ ਵਾ, ਇੱਥੇ ਵੀ ਕੋਈ ਇਸ ਤਰ੍ਹਾਂ ਦਾ ਸਿਸਟਮ ਹੋਣਾ ਚਾਹੀਦਾ। ਆਪਾਂ ਇਸ ਚੀਜ਼ ਦੇ ਵਿਰੋਧ 'ਚ ਨਹੀਂ, ਸਾਡੇ ਆਪ ਪਰਦੇਸੀ ਬਹੁਤ ਕੰਮ ਕਰਦੇ ਆ ਇੱਥੇ, ਪਰ ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਂਦੇ ਆ। ਪਰ ਜਿਵੇਂ ਹੁਣ ਇਸ ਬੰਦੇ ਨੇ ਕੀਤਾ ਆਪਣੇ ਬੱਚਿਆਂ ਨਾਲ, ਦੇਖੋ ਮਤਲਬ ਨਾ ਕਿਸੇ ਨੇ ਨੋਟ ਕੀਤਾ, ਨਾ ਉਹ ਸੁਸਾਇਟੀ 'ਚ ਕਿਸੇ ਨਾਲ ਲਿੰਕ ਰੱਖਦਾ, ਨਾ ਆਸ-ਪਾਸ ਲੋਕਾਂ ਨੂੰ ਪਤਾ ਉਹ ਕੀ ਕਰ ਰਿਹਾ। ਮਤਲਬ ਜਿਸ ਦਿਨ ਉਹਦੀ ਵਾਈਫ ਨੂੰ ਪ੍ਰੋਬਲਮ ਆਈ ਸੀ, ਅੱਗ ਨਾਲ ਮੱਚ ਗਈ ਸੀ, ਉਸ ਟਾਈਮ ਲੋਕਾਂ ਨੇ ਲੱਖਾਂ ਰੁਪਈਆ ਉਹਦੇ ਤੇ ਲਾਇਆ, ਪਰ ਅੱਜ ਉਸ ਦਰਿੰਦੇ ਨੇ ਕੀ ਕਰਤਾ? ਅੱਜ ਇਹ ਹਾਲਾਤ ਪੰਜਾਬ ਦੇ ਵਿੱਚ ਬਣਦੇ ਜਾ ਰਹੇ ਆ ਵੀ ਇੱਕ ਸ਼ਰਾਬ ਪੀ ਕੇ ਦਰਿੰਦਾ, ਜਿਹਨੂੰ ਸੋਝੀ ਨਹੀਂ ਹੈ ਕੋਈ ਵੀ ਮੈਂ ਕੌਣ ਆ ਔਰ ਮੈਂ ਕੀ ਕਰਨਾ, ਉਸ ਤਰ੍ਹਾਂ ਦੇ ਬੰਦੇ ਆਪਣੇ ਬੱਚਿਆਂ ਨਾਲ ਹੀ ਆਹ ਕੁਛ ਕਰੀ ਜਾਂਦੇ ਆ। ਆਪਾਂ ਥੋੜੇ ਦਿਨ ਪਹਿਲਾਂ ਖਬਰ ਸੁਣ ਕੇ ਹਟੇ ਆ ਵੀ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਕਿੱਦਾਂ ਉਸ ਇਨਸਾਨ ਨੇ ਦਰਿੰਦਗੀ ਕੀਤੀ। ਇਹ ਨਹੀਂ ਕਹਿੰਦੇ ਵੀ ਇਕੱਲੇ ਉਹੀ ਕਰਦੇ, ਸਾਡੇ ਵਿੱਚ ਵੀ ਬਹੁਤ ਸਾਰੇ ਬੰਦੇ ਨੇ, ਪੰਜਾਬ ਦੇ ਵੀ ਬਥੇਰੇ ਬੰਦੇ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ। ਪਰ ਬੇਨਤੀ ਹੈ ਭੈਣੋ ਭਰਾਵੋ, ਜੇ ਕੋਈ ਨਾ ਕੋਈ ਬੰਦਾ ਹੈ ਇਸ ਤਰ੍ਹਾਂ ਦੇ ਮਾਈਂਡ ਦਾ, ਉਹਦੀ ਸਮੇਂ ਸਿਰ ਪਤਾ ਲੱਗ ਜਾਵੇ, ਉਹਨਾਂ ਦੇ ਨਾਲ ਸਾਡਾ ਸੋਸ਼ਲ ਨੈਟਵਰਕ ਹੋਣਾ ਚਾਹੀਦਾ। ਇਹਨਾਂ ਬੱਚਿਆਂ ਦੇ ਮਾਂ-ਬਾਪ ਬਣ ਕੇ ਇਹਨਾਂ ਦੀ ਸੇਵਾ ਕਰ ਸਕੀਏ। ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਹਿੰਮਤ ਬਖਸ਼ਣ। ਔਰ ਤੁਹਾਡੇ ਆਸ-ਪਾਸ ਵੀ ਕੋਈ ਇਸ ਤਰ੍ਹਾਂ ਦਾ ਪਰਿਵਾਰ ਜਾਂ ਕੋਈ ਹੈ ਜਿਨ੍ਹਾਂ ਦੇ ਘਰ 'ਚ ਕੋਈ ਇਸ ਤਰ੍ਹਾਂ ਦਾ ਮੰਦਬੁੱਧੀ ਬੱਚਾ ਵਾ ਜਾਂ ਬੱਚੀ ਆ, ਪਲੀਜ਼ ਥੋੜਾ ਇੰਟਰਸਟ ਲਿਆ ਕਰੋ, ਧਿਆਨ ਰੱਖਿਆ ਕਰੋ, ਦੇਖਿਆ ਕਰੋ, ਗੱਲਬਾਤ ਕਰਿਆ ਕਰੋ। ਅਸੀਂ ਆਪਣਾ ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਈਏ।
ਤੇ ਨਹੀਂ ਤਾਂ ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੀਆਂ ਖਬਰਾਂ, ਇਸ ਤਰ੍ਹਾਂ ਦੇ ਹਾਲਾਤ ਸਾਡੇ ਸਾਹਮਣੇ ਦਿਨ ਬ ਦਿਨ ਹੋਰ ਵੱਧਦੇ ਜਾਂਦੇ ਆ, ਹੋਰ ਸਮੱਸਿਆਵਾਂ ਵੱਡੀਆਂ ਹੁੰਦੀਆਂ ਜਾ। ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਹੋਰ ਭੈਣ ਭਰਾ ਸਾਡੀ ਵੀਡੀਓ ਦੇਖੇ ਤੇ ਇਸ ਗੱਲ ਦੀ ਸੋਝੀ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।